ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਨਾਲ ਜੁੜੀ ਸਾਰੀ ਹੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਇਸੇ ਤਰ੍ਹਾਂ ਸਾਨੂੰ ਮਾਣ ਸਤਿਕਾਰ ਦਿੰਦੇ ਰਹਿਣਾ, ਸਾਡੇ ਨਾਲ ਜੁੜੇ ਰਹਿਣਾ ਤੇ ਗੁਰਬਾਣੀ ਨਾਲ ਜੁੜੇ ਹੋਏ ਵਿਚਾਰ ਸਾਡੇ ਨਾਲ ਸਾਂਝੇ ਕਰਦੇ ਰਹਿਣਾ, ਗੁਰਬਾਣੀ ਦਾ ਇਤਿਹਾਸ ਪੜ੍ਹਦੇ ਰਹਿਣਾ ਜੀ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਆਪਾਂ ਨੂੰ ਗੁਰਬਾਣੀ ਦਾ ਜਾਪ ਮੋਬਾਈਲ ਤੋਂ ਕਰਨਾ ਚਾਹੀਦਾ ਏ ਜਾਂ ਨਹੀਂ ਕਰਨਾ ਚਾਹੀਦਾ, ਜਾਂ ਫਿਰ ਕਿੰਨਾਂ ਹਾਲਾਤਾਂ ਵਿੱਚ ਆਪਾਂ ਗੁਰਬਾਣੀ ਦਾ ਜਾਪ ਮੋਬਾਈਲ ਤੋਂ ਕਰ ਸਕਦੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਆਪਣੇ ਸਭ ਤੇ ਮਿਹਰ ਭਰਿਆ ਹੱਥ ਰੱਖਣ। ਆਓ ਹੁਣ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਕਿਉਂ ਆਪਾਂ ਨੂੰ ਗੁਰਬਾਣੀ ਦਾ ਜਾਪ ਮੋਬਾਇਲ ਫੋਨ ਤੋਂ ਨਹੀਂ ਕਰਨਾ ਚਾਹੀਦਾ। ਸਾਧ ਸੰਗਤ ਜੀ, ਸਭ ਤੋਂ ਪਹਿਲੀ ਗੱਲ, ਜਦੋਂ ਆਪਾਂ ਗੁਰਬਾਣੀ ਦਾ ਜਾਪ ਕਰਨ ਲਈ ਪੋਥੀ ਸਾਹਿਬ ਜਾਂ ਗੁਟਕਾ ਸਾਹਿਬ ਜੀ ਦਾ ਪ੍ਰਕਾਸ਼ ਕਰਦੇ ਹਾਂ, ਤਾਂ ਉਹਨਾਂ ਦੇ ਪ੍ਰਕਾਸ਼ ਕਰਨ ਉਪਰੰਤ ਜੋ ਵੀ ਕਿਰਨਾਂ ਨਿਕਲਦੀਆਂ ਹਨ ਪ੍ਰਕਾਸ਼ ਦੀਆਂ, ਉਹ ਆਪਣੇ ਚਿਹਰੇ ਤੇ, ਆਪਣੇ ਸਰੀਰ ਤੇ ਪੈਂਦੀਆਂ ਹਨ। ਉਹਦੇ ਨਾਲ ਆਪਣੇ ਸਰੀਰ ਦੇ ਲੱਖਾਂ ਰੋਗ ਦੂਰ ਹੁੰਦੇ ਹਨ, ਆਪਣੇ ਤੋਂ ਕਈ ਬਲਾਵਾਂ ਦੂਰ ਹੁੰਦੀਆਂ ਹਨ, ਆਪਣੇ ਤੇ ਉਹ ਸਤਿਗੁਰ ਦੀ ਕਿਰਪਾ ਹੁੰਦੀ ਹੈ। ਆਪਾਂ ਉਸ ਸਮੇਂ ਆਪਦੇ ਗੁਰੂ ਦੇ ਦਰਸ਼ਨ ਕਰ ਰਹੇ ਹੁੰਦੇ ਹਾਂ, ਕਿਉਂਕਿ ਸਾਧ ਸੰਗਤ ਜੀ, ਜਦੋਂ ਵੀ ਆਪਾਂ ਗੁਰੂ ਘਰ ਜਾਂਦੇ ਹਾਂ ਤਾਂ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਨੂੰ ਅੱਗੇ ਸਿਰ ਝੁਕਾਉਂਦੇ ਹਾਂ ਤੇ ਉਹਨਾਂ ਅੱਗੇ ਆਪਣੀਆਂ ਅਰਦਾਸਾਂ ਬੇਨਤੀਆਂ ਲਾਉਂਦੇ ਹਾਂ। ਇਸ ਲਈ ਸਾਧ ਸੰਗਤ ਜੀ, ਗੁਟਕਾ ਸਾਹਿਬ ਜਾਂ ਪੋਥੀ ਸਾਹਿਬ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੀ ਅੰਸ਼ ਹਨ। ਉਹ ਵੀ ਆਪਣੇ ਓਨੇ ਹੀ ਦੁੱਖ ਕੱਟਦੇ ਹਨ ਜਿੰਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੱਟਦੇ ਹਨ। ਇਸ ਲਈ ਸਾਧ ਸੰਗਤ ਜੀ, ਕੋਸ਼ਿਸ਼ ਕਰਿਆ ਕਰੋ ਕਿ ਗੁਰਬਾਣੀ ਦਾ ਜਾਪ ਗੁਟਕਾ ਸਾਹਿਬ ਤੋਂ ਹੀ ਕੀਤਾ ਜਾਏ, ਤਾਂ ਜੋ ਆਪਾਂ ਨੂੰ ਆਪਣੇ ਗੁਰੂ ਸਾਹਿਬ ਦੇ ਗੁਰਬਾਣੀ ਦੇ ਜਾਪ ਦੇ ਆਸਰੇ ਰੋਜ਼ਾਨਾ ਦਰਸ਼ਨ ਹੁੰਦੇ ਰਹਿਣ। ਸੰਗਤ ਜੀ, ਕਿਉਂਕਿ ਜਦੋਂ ਆਪਾਂ ਗੁਰਬਾਣੀ ਦਾ ਜਾਪ ਕਰਨ ਲਈ ਗੁਟਕਾ ਸਾਹਿਬ ਜੀ ਨੂੰ ਆਪਣੇ ਸਿਰ ਮੱਥੇ ਨਾਲ ਲਾਉਂਦੇ ਹਾਂ, ਤਾਂ ਉਹਨਾਂ ਦਾ ਆਪਣੇ ਸਿਰ ਮੱਥੇ ਨਾਲ ਲੱਗਣਾ ਆਪਣੇ ਕਿੰਨੇ ਰੋਗ ਦੂਰ ਕਰ ਜਾਂਦਾ ਏ, ਕਿੰਨੀਆਂ ਆਪਣੀਆਂ ਤਕਲੀਫਾਂ ਘੱਟ ਕਰ ਜਾਂਦਾ ਏ, ਆਪਾਂ ਨੂੰ ਇਹ ਪਤਾ ਹੀ ਨਹੀਂ ਹੁੰਦਾ। ਇਸ ਲਈ ਸਾਧ ਸੰਗਤ ਜੀ, ਇਹ ਕੰਮ ਮੋਬਾਇਲ ਫੋਨ ਤੇ ਨਹੀਂ ਹੋ ਸਕਦਾ, ਕਿਉਂਕਿ ਸਾਧ ਸੰਗਤ ਜੀ, ਕਦੇ ਵੀ ਮੋਬਾਇਲ ਫੋਨ ਗੁਟਕਾ ਸਾਹਿਬ ਜਾਂ ਪੋਥੀ ਸਾਹਿਬ ਦਾ ਸਥਾਨ ਨਹੀਂ ਹਾਸਲ ਕਰ ਸਕਦਾ। ਤੇ ਦੂਜੀ ਗੱਲ ਸਾਧ ਸੰਗਤ ਜੀ, ਮੋਬਾਇਲ ਫੋਨ ਤੇ ਗੁਰਬਾਣੀ ਦਾ ਜਾਪ ਕਰਨ ਵਿੱਚ ਕੋਈ ਵੀ ਸੁਚਮਤਾ ਨਹੀਂ ਹੁੰਦੀ, ਕਿਉਂਕਿ ਆਪ ਸਭ ਜੀ ਜਾਣਦੇ ਹੋ ਕਿ ਮੋਬਾਇਲ ਨੂੰ ਆਪਾਂ ਕਿਤੇ ਵੀ ਯੂਜ਼ ਕਰ ਲੈਂਦੇ ਹਾਂ, ਜੂਠੇ ਮਿੱਠੇ ਹੱਥ ਸਦਾ ਲੱਗਦੇ ਰਹਿੰਦੇ ਹਨ। ਕਿਤੇ ਵੀ ਜਾਈਏ, ਮੋਬਾਇਲ ਆਪਣੇ ਨਾਲ ਹੀ ਹੁੰਦਾ ਏ। ਆਪਾਂ ਆਪਦੇ ਮੋਬਾਇਲ ਨੂੰ ਕੋਲ ਹੀ ਰੱਖਦੇ ਹਾਂ। ਕਈ ਵਾਰ ਆਪਣਾ ਮੋਬਾਇਲ ਆਪਣੇ ਪੈਰਾਂ ਵਿੱਚ ਵੀ ਪਿਆ ਹੁੰਦਾ ਏ, ਕਈ ਵਾਰ ਉਹ ਜ਼ਮੀਨ ਤੇ ਨੀਚੇ ਵੀ ਡਿੱਗਿਆ ਹੁੰਦਾ ਹੈ। ਤੇ ਫਿਰ ਸਾਧ ਸੰਗਤ ਜੀ, ਤੁਸੀਂ ਜਾਣਦੇ ਹੋ ਵੀ ਕੁਝ ਲੋਕ ਤਾਂ ਜਦੋਂ ਫਰੈਸ਼ ਹੋਣ ਵੀ ਜਾਂਦੇ ਨੇ, ਉਦੋਂ ਵੀ ਮੋਬਾਇਲ ਆਪਦਾ ਨਾਲ ਲੈ ਕੇ ਜਾਂਦੇ ਹਨ। ਸਾਧ ਸੰਗਤ ਜੀ, ਫਿਰ ਅੱਗੇ ਤਾਂ ਆਪਾਂ ਆਪ ਹੀ ਜਾਣਦੇ ਹਾਂ ਵੀ ਉਹ ਮੋਬਾਇਲ ਜਿਹੜਾ ਜਗ੍ਹਾ ਜਗ੍ਹਾ ਤੇ ਆਪਣੇ ਨਾਲ ਹੁੰਦਾ ਏ, ਹਰ ਚੰਗੀ ਗੰਦੀ ਜਗ੍ਹਾ ਤੇ ਆਪਾਂ ਨਾਲ ਲੈ ਕੇ ਜਾਂਦੇ ਹਾਂ, ਜਿਸ ਵਿੱਚ ਬਿਲਕੁਲ ਵੀ ਸੁਚਮਤਾ ਨਹੀਂ ਹੁੰਦੀ। ਕਿਵੇਂ ਉਸ ਨੂੰ ਆਪਾਂ ਹਾਜ਼ਰ ਨਾਜ਼ਰ ਆਪਦੇ ਹੱਥ ਵਿੱਚ ਰੱਖ ਕੇ ਉਸ ਸੁਚਮਤਾ ਭਰੀ ਗੁਰਬਾਣੀ ਦਾ ਜਾਪ ਕਰ ਸਕਦੇ ਹਾਂ? ਇਸ ਵਿੱਚ ਸਾਧ ਸੰਗਤ ਜੀ, ਆਪਾਂ ਆਪਦੇ ਗੁਰੂ ਦਾ ਨਿਰਾਦਰ ਕਰਦੇ ਹਾਂ। ਹੋ ਸਕੇ, ਜਿੰਨਾ ਵੀ ਹੋ ਸਕੇ ਕੋਸ਼ਿਸ਼ ਕਰਿਆ ਕਰੋ ਕਿ ਮੋਬਾਇਲ ਫੋਨ ਤੋਂ ਪਾਠ ਨਾ ਕੀਤਾ ਜਾਵੇ। ਤੇ ਤੀਜੀ ਬੇਨਤੀ ਸਾਧ ਸੰਗਤ ਜੀ, ਜਦੋਂ ਵੀ ਆਪਾਂ ਮੋਬਾਇਲ ਤੋਂ ਗੁਰਬਾਣੀ ਦਾ ਜਾਪ ਕਰਦੇ ਹਾਂ ਤਾਂ ਆਪਾਂ ਇੱਕ ਮਨ ਇੱਕ ਧਿਆਨ ਹੋ ਕੇ ਨਹੀਂ ਕਰ ਸਕਦੇ, ਕਿਉਂਕਿ ਸਾਧ ਸੰਗਤ ਜੀ, ਆਪਾਂ ਸਭ ਜਾਣਦੇ ਹਾਂ ਮੋਬਾਇਲ ਤੇ ਮੈਸੇਜ ਆਉਂਦੇ ਰਹਿੰਦੇ ਨੇ, ਫੋਨ ਕਾਲਸ ਵੀ ਆਉਂਦੀਆਂ ਰਹਿੰਦੀਆਂ ਨੇ। ਕਈ ਵਾਰ ਆਪਾਂ ਗੁਰਬਾਣੀ ਦਾ ਪਾਠ ਦਾ ਜਾਪ ਕਰ ਰਹੇ ਹੁੰਦੇ ਹਾਂ, ਵਿੱਚ ਕੋਈ ਫੋਨ ਆ ਜਾਂਦਾ ਏ ਜਾਂ ਮੈਸੇਜ ਵੀ ਆ ਜਾਵੇ ਤਾਂ ਆਪਾਂ ਡਿਸਟਰਬ ਹੋ ਜਾਂਦੇ ਹਾਂ। ਸਾਧ ਸੰਗਤ ਜੀ, ਆਪਣਾ ਮਨ ਤਾਂ ਪਹਿਲਾਂ ਹੀ ਗੁਰੂ ਵਾਲੇ ਪਾਸੇ ਬੜੀ ਮੁਸ਼ਕਿਲ ਨਾਲ ਲੱਗਦਾ ਏ, ਫਿਰ ਜਦੋਂ ਆਪਾਂ ਮੋਬਾਇਲ ਫੋਨ ਤੋਂ ਪਾਠ ਕਰਦੇ ਹਾਂ ਤੇ ਇੱਦਾਂ ਕੋਈ ਫੋਨ ਕਾਲ ਜਾਂ ਮੈਸੇਜ ਆ ਜਾਵੇ ਤਾਂ ਆਪਣਾ ਮਨ ਉਦੋਂ ਹੀ ਭਟਕ ਜਾਂਦਾ ਏ। ਇਸ ਲਈ ਸਾਧ ਸੰਗਤ ਜੀ, ਜਿੰਨਾ ਹੋ ਸਕੇ ਗੁਰਬਾਣੀ ਦਾ ਜਾਪ ਗੁਟਕਾ ਸਾਹਿਬ ਤੋਂ ਕਰਿਆ ਕਰੋ। ਤੇ ਇੱਕ ਹੋਰ ਬੇਨਤੀ ਸਾਧ ਸੰਗਤ ਜੀ, ਜਦੋਂ ਵੀ ਆਪਾਂ ਗੁਰਬਾਣੀ ਦਾ ਜਾਪ ਜਾਂ ਨਿਤਨੇਮ ਸਾਹਿਬ ਮੋਬਾਇਲ ਫੋਨ ਤੋਂ ਕਰਨ ਲੱਗਦੇ ਹਾਂ ਤਾਂ ਆਪਾਂ ਕਈ ਵਾਰ ਹੱਥ ਵੀ ਸੁੱਚੇ ਨਹੀਂ ਕਰਦੇ, ਵੀ ਸੋਚਦੇ ਹਾਂ ਸੁੱਚੇ ਹੀ ਹਨ, ਚਾਹ ਪੀ ਕੇ ਆਪਾਂ ਉੱਦਾਂ ਹੀ ਡਾਇਰੈਕਟ ਪਾਠ ਕਰਨ ਲੱਗ ਜਾਂਦੇ ਹਾਂ। ਸਾਧ ਸੰਗਤ ਜੀ, ਇਹ ਵੀ ਤਾਂ ਸੁਚਮਤਾ ਨੂੰ ਭੰਗ ਹੀ ਕਰਨਾ ਹੁੰਦਾ ਹੈ। ਤੇ ਇੱਕ ਹੋਰ ਬੇਨਤੀ ਸਾਧ ਸੰਗਤ ਜੀ, ਜਦੋਂ ਆਪਾਂ ਗੁਰਬਾਣੀ ਦਾ ਜਾਪ ਮੋਬਾਇਲ ਫੋਨ ਤੋਂ ਕਰਦੇ ਹਾਂ ਤਾਂ ਆਪਾਂ ਗੁਰਬਾਣੀ ਦਾ ਜਾਪ ਸ਼ੁਰੂ ਕਰਨ ਤੋਂ ਪਹਿਲਾਂ ਗੁਟਕਾ ਸਾਹਿਬ ਦੀ ਤਰ੍ਹਾਂ ਸੀਸ ਝੁਕਾ ਕੇ ਕੋਈ ਅਰਦਾਸ ਬੇਨਤੀ ਨਹੀਂ ਕਰਦੇ। ਤੇ ਜਦੋਂ ਆਪਾਂ ਗੁਰਬਾਣੀ ਦਾ ਜਾਪ ਕਰ ਲੈਂਦੇ ਹਾਂ, ਉਦੋਂ ਵੀ ਆਪਾਂ ਸੀਸ ਝੁਕਾ ਕੇ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਕੋਈ ਅਰਦਾਸ ਬੇਨਤੀ ਨਹੀਂ ਕਰਦੇ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਏ ਵੀ ਆਪਣੇ ਹੱਥ ਵਿੱਚ ਨਾ ਤਾਂ ਗੁਟਕਾ ਸਾਹਿਬ ਏ, ਨਾ ਆਪਾਂ ਪੋਥੀ ਸਾਹਿਬ ਤੋਂ ਪਾਠ ਕਰ ਰਹੇ ਹਾਂ, ਤੇ ਆਪਾਂ ਅਰਦਾਸ ਬੇਨਤੀ ਕਿਸ ਦੇ ਅੱਗੇ ਲਾਈਏ? ਮੈਂ ਇਹ ਨਹੀਂ ਕਹਿੰਦੀ ਕਿ ਆਪਾਂ ਗੁਰੂ ਨੂੰ ਹਾਜ਼ਰ ਨਾਜ਼ਰ ਨਹੀਂ ਮੰਨ ਸਕਦੇ। ਆਪਾਂ ਗੁਰੂ ਨੂੰ ਕਿਤੇ ਵੀ ਹਾਜ਼ਰ ਨਾਜ਼ਰ ਮੰਨੀਏ, ਉਹ ਉੱਥੇ ਹੀ ਹਾਜ਼ਰ ਹੁੰਦੇ ਹਨ। ਪਰ ਜਦੋਂ ਸਾਧ ਸੰਗਤ ਜੀ ਆਪਾਂ ਨੂੰ ਪਤਾ ਏ ਵੀ ਆਪਾਂ ਗੁਟਕਾ ਸਾਹਿਬ ਤੋਂ ਵੀ ਕਰ ਸਕਦੇ ਹਾਂ, ਤੇ ਫਿਰ ਆਲਸ ਕਿਉਂ? ਫਿਰ ਆਪਾਂ ਉਸ ਗੁਰੂ ਦੇ ਹੁਕਮ ਨੂੰ ਮੰਨ ਕੇ ਆਪਾਂ ਗੁਟਕਾ ਸਾਹਿਬ ਤੋਂ ਕਿਉਂ ਨਹੀਂ ਕਰ ਸਕਦੇ? ਇਸ ਲਈ ਸਾਧ ਸੰਗਤ ਜੀ, ਹੋ ਸਕੇ ਤਾਂ ਗੁਰਬਾਣੀ ਦਾ ਜਾਪ ਗੁਟਕਾ ਸਾਹਿਬ ਤੋਂ ਕਰਿਆ ਕਰੋ। ਕਿ ਸਾਧ ਸੰਗਤ ਜੀ, ਜਿੰਨੀ ਸੰਤੁਸ਼ਟੀ, ਜਿੰਨਾ ਸਕੂਨ ਆਪਾਂ ਨੂੰ ਗੁਰਬਾਣੀ ਪੜ੍ਹਨ ਵਿੱਚ ਗੁਟਕਾ ਸਾਹਿਬ ਤੋਂ ਆਉਂਦਾ ਏ, ਤੁਸੀਂ ਕਦੇ ਧਿਆਨ ਲਾ ਕੇ ਦੇਖ ਲਿਓ, ਕਦੇ ਵੀ ਮੋਬਾਇਲ ਫੋਨ ਤੋਂ ਗੁਰਬਾਣੀ ਪੜ੍ਹਨ ਵਿੱਚ ਨਹੀਂ ਆਵੇਗਾ। ਉੱਥੇ ਸਿਰਫ ਤੁਹਾਨੂੰ ਇਹ ਹੀ ਮਹਿਸੂਸ ਹੋਵੇਗਾ ਵੀ ਜਿਵੇਂ ਕੋਈ ਡਿਊਟੀ ਸੀ, ਤੁਸੀਂ ਕੋਈ ਕੰਮ ਕਰਨਾ ਸੀ ਤੇ ਪੂਰਾ ਕਰ ਲਿਆ ਏ। ਕਦੇ ਵੀ ਤੁਹਾਡਾ ਮਨ ਖੁਸ਼ ਨਹੀਂ ਹੋਏਗਾ। ਤੇ ਹੁਣ ਸਾਧ ਸੰਗਤ ਜੀ, ਆਪਾਂ ਡਿਸਕਸ ਕਰਦੇ ਹਾਂ ਵੀ ਕਿੰਨਾਂ ਹਾਲਾਤਾਂ ਵਿੱਚ ਆਪਾਂ ਗੁਰਬਾਣੀ ਦਾ ਜਾਪ ਮੋਬਾਇਲ ਫੋਨ ਤੋਂ ਕਰ ਸਕਦੇ ਹਾਂ, ਕਿਉਂਕਿ ਸਾਧ ਸੰਗਤ ਜੀ, ਕਈ ਵਾਰ ਆਪਾਂ ਮਜਬੂਰ ਹੁੰਨੇ ਹਾਂ, ਆਪਾਂ ਕਿਤੇ ਪਾਸੇ ਗਏ ਹੁੰਨੇ ਹਾਂ ਜਿੱਥੇ ਆਪਾਂ ਗੁਟਕਾ ਸਾਹਿਬ ਜਾਂ ਪੋਥੀ ਸਾਹਿਬ ਨਾਲ ਨਹੀਂ ਲਿਜਾ ਸਕਦੇ। ਉੱਥੇ ਆਪਣੇ ਨਾਲ ਜਦੋਂ ਆਪਾਂ ਪਾਸੇ ਟਰੈਵਲ ਕਰਦੇ ਹਾਂ ਤਾਂ ਉੱਥੇ ਇੰਨੀ ਸੁਚਮਤਾ ਨਹੀਂ ਹੁੰਦੀ ਕਿ ਆਪਾਂ ਗੁਟਕਾ ਸਾਹਿਬ ਜਾਂ ਪੋਥੀ ਸਾਹਿਬ ਨੂੰ ਨਾਲ ਲਿਜਾ ਸਕੀਏ। ਤਾਂ ਉੱਥੇ ਸਾਧ ਸੰਗਤ ਜੀ ਆਪਣੀ ਮਜਬੂਰੀ ਬਣ ਜਾਂਦੀ ਏ ਕਿ ਆਪਾਂ ਆਪਣਾ ਨਿਤਨੇਮ ਵੀ ਜ਼ਰੂਰੀ ਕਰਨਾ ਏ, ਪਰ ਗੁਟਕਾ ਸਾਹਿਬ ਵੀ ਨਹੀਂ ਹੈਗੇ। ਇਸ ਲਈ ਆਪਾਂ ਗੁਰਬਾਣੀ ਦਾ ਜਾਪ ਮੋਬਾਇਲ ਫੋਨ ਤੋਂ ਕਰ ਸਕਦੇ ਹਾਂ। ਦੂਜੀ ਬੇਨਤੀ ਸਾਧ ਸੰਗਤ ਜੀ, ਜਦੋਂ ਕਿਸੇ ਟਾਈਮ ਆਪਣੇ ਕਈ ਵਾਰ ਸੱਟ ਲੱਗੀ ਹੁੰਦੀ ਏ ਜਾਂ ਕੋਈ ਬਜ਼ੁਰਗ ਹੁੰਦੇ ਹਨ ਜਾਂ ਕਈ ਵਾਰ ਆਪਣੇ ਲੱਤ ਬਾਂਹ 'ਤੇ ਕੋਈ ਇਹੋ ਜਿਹੀ ਇੰਜਰੀ ਹੋ ਜਾਂਦੀ ਏ ਵੀ ਆਪਾਂ ਬੈਠ ਕੇ ਪਾਠ ਨਹੀਂ ਕਰ ਸਕਦੇ, ਆਪਾਂ ਸਵੇਰੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਗੁਟਕਾ ਸਾਹਿਬ 'ਤੇ ਜਾਪ ਨਹੀਂ ਕਰ ਸਕਦੇ, ਤਾਂ ਉਸ ਸਮੇਂ ਵੀ ਸਾਧ ਸੰਗਤ ਜੀ ਆਪਾਂ ਗੁਰਬਾਣੀ ਦਾ ਸਿਮਰਨ ਮੋਬਾਇਲ ਫੋਨ ਤੋਂ ਕਰ ਸਕਦੇ ਹਾਂ।
ਤੇ ਕਈ ਵਾਰ ਸਾਧ ਸੰਗਤ ਜੀ, ਕੁਝ ਫੈਮਲੀਆਂ ਅੱਜ ਕੱਲ੍ਹ ਜੌਬ ਤੇ ਹੁੰਦੀਆਂ ਹਨ, ਜਿਵੇਂ ਹਸਬੈਂਡ ਵਾਈਫ ਦੋਨੋਂ ਹੀ ਜੌਬ ਕਰਦੇ ਨੇ ਤੇ ਉਹਨਾਂ ਦੇ ਬੱਚੇ ਵੀ ਛੋਟੇ ਹੁੰਦੇ ਨੇ। ਇਸ ਲਈ ਸਾਧ ਸੰਗਤ ਜੀ, ਘਰਾਂ ਦੀਆਂ ਕੁਝ ਮਜਬੂਰੀਆਂ ਕਾਰਨ ਸਵੇਰੇ ਅੰਮ੍ਰਿਤ ਵੇਲੇ ਆਪਾਂ ਗੁਰਬਾਣੀ ਦਾ ਜਾਪ ਨਹੀਂ ਕਰ ਸਕਦੇ। ਉਹ ਡਿਊਟੀ ਤੇ ਜਾ ਕੇ ਜਾਂ ਡਿਊਟੀ ਤੇ ਜਾਂਦੇ ਰਸਤੇ ਹੋਏ ਵਿੱਚ ਉਹਨਾਂ ਨੇ ਸਿਮਰਨ ਕਰਨਾ ਹੁੰਦਾ ਹੈ, ਤਾਂ ਉਸ ਟਾਈਮ ਵੀ ਸਾਧ ਸੰਗਤ ਜੀ ਆਪਾਂ ਮੋਬਾਇਲ ਤੋਂ ਗੁਰਬਾਣੀ ਦਾ ਜਾਪ ਕਰ ਸਕਦੇ ਹਾਂ, ਕਿਉਂਕਿ ਸਾਧ ਸੰਗਤ ਜੀ, ਇਸ ਤਰ੍ਹਾਂ ਦੀ ਕੰਡੀਸ਼ਨ ਵਿੱਚ ਆਪਾਂ ਗੁਟਕਾ ਸਾਹਿਬ ਨਹੀਂ ਨਾਲ ਲਿਜਾ ਸਕਦੇ, ਕਿਉਂਕਿ ਉੱਥੇ ਓਨੀ ਸੁਚਮਤਾ ਨਹੀਂ ਹੁੰਦੀ। ਇੱਕ ਬੇਨਤੀ ਸਾਧ ਸੰਗਤ ਜੀ, ਜਦੋਂ ਆਪਾਂ ਗੁਰੂ ਘਰਾਂ ਵਿੱਚ ਜਾਂਦੇ ਹਾਂ ਤੇ ਆਪਾਂ ਦੇਖਦੇ ਹਾਂ ਆਮ ਹੀ ਕਿ ਕੁਝ ਸੰਗਤ ਗੁਟਕਾ ਸਾਹਿਬ ਲੈ ਕੇ ਆਪਣਾ ਅਲੱਗ ਤੋਂ ਪਾਠ ਪੜ੍ਹ ਰਹੀ ਹੁੰਦੀ ਹੈ, ਨਾਲ ਹੀ ਗ੍ਰੰਥੀ ਸਾਹਿਬ ਵੀ ਗੁਰਬਾਣੀ ਦਾ ਜਾਪ ਕਰ ਰਹੇ ਹੁੰਦੇ ਹਨ ਜਾਂ ਕੀਰਤਨ ਲੱਗਾ ਹੁੰਦਾ ਹੈ। ਤਾਂ ਸਾਧ ਸੰਗਤ ਜੀ, ਉਸ ਸਮੇਂ ਆਪਾਂ ਨੂੰ ਗੁਰਬਾਣੀ ਨੂੰ ਸੁਣਨ ਨੂੰ ਪਹਿਲ ਦੇਣੀ ਚਾਹੀਦੀ ਏ, ਕਿਉਂਕਿ ਸਾਧ ਸੰਗਤ ਜੀ, ਜਦੋਂ ਆਪਾਂ ਗੁਰੂ ਘਰੇ ਜਾਂਦੇ ਹਾਂ ਤਾਂ ਗੁਰੂ ਦੀ ਬਾਣੀ ਨੂੰ ਵਿਚਾਰਨਾ ਚਾਹੀਦਾ ਹੈ, ਉਸ ਨੂੰ ਸੁਣਨਾ ਚਾਹੀਦਾ ਹੈ। ਜੇਕਰ ਆਪਾਂ ਗੁਰਬਾਣੀ ਦਾ ਜਾਪ ਕਰਨਾ ਹੈ, ਉਹ ਤਾਂ ਆਪਾਂ ਇਕਾਂਤ ਵਿੱਚ ਇਕੱਲੇ ਘਰੇ ਬੈਠ ਕੇ ਵੀ ਕਰ ਸਕਦੇ ਹਾਂ। ਇਸ ਲਈ ਸਾਧ ਸੰਗਤ ਜੀ, ਇਹ ਧਿਆਨ ਜੋ ਦੇਣ ਯੋਗ ਗੱਲ ਏ ਕਿ ਜਿੱਥੇ ਗੁਰਬਾਣੀ ਪੜ੍ਹੀ ਜਾ ਰਹੀ ਹੈ, ਉੱਥੇ ਗੁਰਬਾਣੀ ਨੂੰ ਸੁਣੋ ਤੇ ਵਿਚਾਰੋ ਸਾਧ ਸੰਗਤ ਜੀ, ਨਾ ਕਿ ਬਰਾਬਰ ਹੀ ਬੈਠ ਕੇ ਗੁਰਬਾਣੀ ਦਾ ਸਿਮਰਨ ਕਰਨ ਲੱਗ ਜਾਓ ਆਪਣਾ ਅਲੱਗ ਤੋਂ। ਸਾਧ ਸੰਗਤ ਜੀ, ਗੁਰੂ ਸਾਹਿਬ ਗੁਰਬਾਣੀ ਦੇ ਪੜ੍ਹਨ ਦੀ ਗਿਣਤੀ ਨਹੀਂ ਕਰਦੇ, ਉਹ ਗੁਰਬਾਣੀ ਦੇ ਵਿਚਾਰਨ ਨੂੰ ਦੇਖਦੇ ਹਨ ਕਿ ਮੇਰੀ ਸੰਗਤ ਨੇ ਕਿੰਨੀ ਗੁਰਬਾਣੀ ਵਿਚਾਰੀ ਏ, ਉਸ ਗੁਰਬਾਣੀ ਦਾ ਉਹਨਾਂ ਤੇ ਕਿੰਨਾ ਅਸਰ ਏ। ਸਾਧ ਸੰਗਤ ਜੀ, ਇਸ ਲਈ ਬੇਨਤੀ ਏ ਜੀ, ਜੇਕਰ ਕਿਤੇ ਜਾ ਕੇ ਗੁਰਬਾਣੀ ਪੜ੍ਹੀ ਜਾ ਰਹੀ ਹੈ ਤਾਂ ਉਸ ਨੂੰ ਸੁਣੋ ਤੇ ਵਿਚਾਰੋ। ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਹੋਈਆਂ ਗਲਤੀਆਂ ਦੀ ਮਾਫੀ ਬਖਸ਼ਣਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਵੇਖਣ ਲਈ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਨਾਲ ਜੁੜੇ ਰਹਿਣਾ ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ ਤੇ ਵੀਡੀਓ ਬਾਰੇ ਆਪਣੀ ਰਾਏ ਜ਼ਰੂਰ ਸਾਂਝੀ ਕਰਨਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।